ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਕਾਂਗਰਸ ਪਾਰਟੀ ਦੇ ਆਪਣੇ ਗੜ੍ਹ ਜਿਹੜੇ ਸੀ ਉਹਨਾਂ ਦੇ ਵਿੱਚ ਮਾਤ ਪਈ ਹੈ ਔਰ ਬਰਨਾਲੇ ਜਿੱਥੇ ਲੱਗਦਾ ਹੀ ਨਹੀਂ ਸੀਗਾ ਉੱਥੇ ਕਾਂਗਰਸ ਪਾਰਟੀ ਜਿੱਤ ਗਈ। ਇੱਕ ਸੀਟ ਜਿੱਤੀ ਜ਼ਿਮਨੀ ਚੋਣਾਂ ਦੇ ਵਿੱਚ, ਪਰ ਕਾਂਗਰਸ ਪਾਰਟੀ ਕਹਿੰਦੀ ਕਿ ਅਸੀਂ ਹਾਰ ਕੇ ਵੀ ਜਿੱਤ ਗਏ ਹਾਂ ਕਿਉਂਕਿ ਸਾਡਾ ਜਿਹੜਾ ਵੋਟ ਪਰਸੈਂਟੇਜ ਸੀ ਉਹ ਮੇਨਟੇਨ ਰਿਹਾ ਔਰ ਵੋਟ ਪਰਸੈਂਟੇਜ ਦੇ ਵਿੱਚ ਕੋਈ ਬਾਹਲਾ ਫਰਕ ਆਇਆ ਨਹੀਂ, ਇਸ ਵਾਸਤੇ ਅਸੀਂ ਜਿੱਦਾਂ ਸੀਗੇ ਅਸੀਂ ਉੱਦਾਂ ਹੀ ਹੈਗੇ ਹਾਂ, ਉਨੇ ਹੀ ਸਟਰੋਂਗ ਹੈਗੇ ਹਾਂ। ਪਰ ਤਾਂ ਵੀ ਪ੍ਰਤਾਪ ਬਾਜਵਾ ਲੰਘੇ ਦਿਨੀ ਬਰਨਾਲੇ ਜਾਂਦੇ ਨੇ, ਜਿੱਤ ਦਾ ਜਸ਼ਨ ਕਿਤੇ ਤਾਂ ਖੈਰ ਮਨਾਉਣਾ ਹੀ ਸੀ ਕਿਉਂਕਿ ਗਿੱਦੜਬਾਹ ਵੀ ਹੱਥੋਂ ਖੁੱਸ ਗਿਆ, ਡੇਰਾ ਬਾਬਾ ਨਾਨਕ ਹੱਥੋਂ ਖੁੱਸ ਗਿਆ, ਚੱਬੇਵਾਲ ਹਲਕਾ ਹੱਥੋਂ ਖੁੱਸ ਗਿਆ ਤੇ ਰਹਿ ਗਿਆ ਕੋਲ ਬਰਨਾਲਾ। ਹੁਣ ਬਰਨਾਲੇ ਨੂੰ ਲੈ ਕੇ ਪ੍ਰਤਾਪ ਬਾਜਵਾ ਇੰਨੇ ਤਾਂ ਕੌਨਫੀਡੈਂਟ ਨੇ ਕਿ ਜਿੱਥੇ ਲੱਗਦਾ ਨਹੀਂ ਸੀ ਉੱਥੇ ਪਹਿਲੀ ਗੱਲ ਤਾਂ ਜਿੱਤ ਦਾ ਝੰਡਾ ਗੱਡਤਾ ਔਰ ਕਹਿੰਦੇ ਸੰਗਰੂਰ ਦੇ ਨਾਲ ਲੱਗਦਾ ਇਲਾਕਾ, ਇਸ ਕਰਕੇ ਬਰਨਾਲਾ ਜਿਹੜਾ ਆ ਉਹ ਮਹੱਤਵਪੂਰਨ ਹੈ। ਸੰਗਰੂਰ ਦੇ ਲੋਕ ਜਿਹੜੇ ਨੇ ਉਹ ਚੱਕਰਵਰਤੀ ਮੰਨੇ ਜਾਂਦੇ ਆ, ਸੰਗਰੂਰ ਦੇ ਲੋਕ ਜਿਹੜੇ ਨੇ ਉਹ ਤਖਤੇ ਪਲਟਣ ਵਾਲੇ ਮੰਨੇ ਜਾਂਦੇ। ਸੰਗਰੂਰ ਦੇ ਉਹੀ ਲੋਕ ਨੇ ਜਿਨ੍ਹਾਂ ਨੇ ਇੱਕ ਟਾਈਮ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਨੂੰ ਫਤਵਾ ਦੇ ਕੇ ਸਾਰੀ ਖੇਡ ਪਰਤ ਦਿੱਤੀ ਸੀ ਔਰ ਹੁਣ ਸੰਗਰੂਰ ਦੇ ਵਿੱਚ ਕਾਂਗਰਸ ਪਾਰਟੀ ਦਾ ਬਿਗਲ ਵੱਜਣਾ ਜਾਂ ਝੰਡਾ ਗੱਡਿਆ ਜਾਣਾ ਇਹ ਆਪਣੇ ਆਪ ਦੇ ਵਿੱਚ ਕਾਂਗਰਸ ਪਾਰਟੀ ਲਈ ਮਹੱਤਵਪੂਰਨ ਹੈ। ਪਰ ਔਨ the ਕੰਟਰੇਰੀ ਕਾਂਗਰਸ ਪਾਰਟੀ ਨੇ 3 ਸੀਟਾਂ ਗਵਾਈਆਂ ਨੇ, ਆਪਣੇ ਗੜ੍ਹ ਗਵਾਏ ਨੇ। ਹਾਲਾਂਕਿ ਕਾਂਗਰਸ ਪਾਰਟੀ ਦੇ ਲੀਡਰ ਦਾਅਵਾ ਕਰਦੇ ਆ ਕਿ ਉਹਨਾਂ ਦਾ ਵੋਟ ਪਰਸੈਂਟੇਜ ਉਹਦੇ ਲਾਗੇ ਚਾਗੇ ਹੀ ਹੈ ਜੋ ਪਹਿਲਾਂ ਸੀ, ਇਸ ਕਰਕੇ ਉਹ ਹਾਰੇ ਨਹੀਂ ਆ, ਉਹਨਾਂ ਨੇ ਮੇਨਟੇਨ ਰੱਖਿਆ, ਜ਼ਰੂਰ ਉਹ ਵੋਟ ਫਲਕਚੁਏਸ਼ਨਸ ਕਰਕੇ ਹਾਰ ਗਏ ਨੇ। ਹੁਣ ਇਹ ਵੋਟ ਫਲਕਚੁਏਸ਼ਨਸ ਕੀ ਹੋਈਆਂ ਨੇ, ਇਹ ਪ੍ਰਤਾਪ ਸਿੰਘ ਬਾਜਵਾ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਕਰਦੇ ਇੱਕ ਨਿੱਜੀ ਚੈਨਲ ਨੂੰ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਚੋਣ ਨਹੀਂ ਲੜਿਆ, ਇਹਦਾ ਵੱਡਾ ਝਟਕਾ ਜਿਹੜਾ ਉਹ ਕਾਂਗਰਸ ਨੂੰ ਲੱਗਿਆ, ਜਾਂ ਕਹਿ ਦਈਏ ਕਿ ਉਹਦਾ ਫਾਇਦਾ ਸਿੱਧੇ ਤੌਰ ਦੇ ਉੱਤੇ aam admi party ਨੂੰ ਹੋਇਆ ਕਿਉਂਕਿ 3 ਸੀਟਾਂ aam admi party ਨੇ ਜਿੱਤੀਆਂ ਨੇ। 3 ਸੀਟਾਂ ਤੋਂ ਵਿੱਚੋਂ ਵੀ 2 ਸੀਟਾਂ ਜਿਹੜੀਆਂ ਨੇ ਉਹਦੇ ਵਿੱਚ ਪ੍ਰਤਾਪ ਬਾਜਵਾ ਖਾਸ ਤੌਰ ਤੇ ਗਿੱਦੜਬਾਹ ਤੇ ਡੇਰਾ ਬਾਬਾ ਨਾਨਕ ਦਾ ਜ਼ਿਕਰ ਕਰ ਰਹੇ ਕਿਉਂਕਿ ਇਹ ਦੋਵੇਂ ਕਾਂਗਰਸ ਦੇ ਗੜ੍ਹ ਮੰਨੇ ਜਾਂਦੇ ਸੀ, ਵੱਡੇ ਲੀਡਰਾਂ ਦੇ ਗੜ੍ਹ ਮੰਨੇ ਜਾਂਦੇ ਸੀ, ਜਿੱਥੇ ਇੱਕ ਪਾਸੇ PPCC ਪ੍ਰਧਾਨ raja warring ਤੇ ਦੂਜੇ ਪਾਸੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ ਉਹ ਵਿਰਾਜਮਾਨ ਸੀਗੇ, ਪਰ ਹੁਣ ਉਹਨਾਂ ਦੀਆਂ ਧਰਮ ਪਤਨੀਆਂ ਉੱਥੇ ਚੋਣ ਲੜਦੀਆਂ ਪਈਆਂ ਸੀ। ਪ੍ਰਤਾਪ ਸਿੰਘ ਬਾਜਵਾ ਦਾ ਇਹ ਕਹਿਣਾ ਆ ਕਿ ਇਹਨਾਂ ਹਲਕਿਆਂ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਵੋਟ ਹੈ ਉਹ ਡਾਇਵਰਟ ਹੋਈ ਹੈ aam admi party ਵੱਲ। ਦਰਅਸਲ ਇਹਦਾ ਇੱਕ ਕਾਰਨ ਵੀ ਉਹਨਾਂ ਨੇ ਦੱਸਿਆ, ਉਹਨਾਂ ਨੇ ਕਿਹਾ ਕਿ ਬੀਜੇਪੀ ਦਾ ਸਿੱਧਾ ਕੋਈ ਲੈਣ ਦੇਣ ਨਹੀਂ ਸੀ, ਬੀਜੇਪੀ ਦਰਅਸਲ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੁੰਦੀ ਹੈ ਜਾਂ ਫਿਰ ਇਹਨਾਂ ਦਾ ਕੋਈ ਮਿਊਚੁਅਲ ਪਲਾਨ ਬਣਦਾ ਪਿਆ, ਇੱਧਰ ਵੱਲ ਨੂੰ ਪ੍ਰਤਾਪ ਬਾਜਵਾ ਇਸ਼ਾਰਾ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਸਿਰਫ ਵੇਖਣ ਦੀ ਕੋਸ਼ਿਸ਼ ਸੀ ਕਿ ਜੇ ਅਕਾਲੀ ਦਲ ਨਹੀਂ ਲੜਦਾ ਤਾਂ ਬੀਜੇਪੀ ਕਿੱਥੇ ਸਟੈਂਡ ਕਰਦੀ ਹੈ, ਤੇ ਉਹ ਉਹਨਾਂ ਨੇ ਵੇਖ ਲਿਆ, ਅਕਾਲੀ ਦਲ ਚੋਣ ਨਹੀਂ ਲੜਿਆ ਤੇ ਬੀਜੇਪੀ ਨੂੰ ਕੋਈ ਖਾਸ ਫਾਇਦਾ ਉਹਦਾ ਹੋਇਆ ਨਹੀਂ। ਹਾਲਾਂਕਿ ਜੇ ਵੋਟ ਪ੍ਰਤੀਸ਼ਤ ਦੀ ਗੱਲ ਕਰੀਏ ਤਾਂ ਜ਼ਰੂਰ ਥੋੜਾ ਬਹੁਤ ਵਧਿਆ ਇਹਨਾਂ ਦੋਵਾਂ ਹਲਕਿਆਂ ਦੇ ਵਿੱਚ, ਪਰ ਇੰਨਾ ਨਹੀਂ ਕਿ ਬੀਜੇਪੀ ਆਪਣੇ ਪੱਧਰ ਤੇ ਕਹਿ ਸਕੇ ਕਿ ਬੀਜੇਪੀ ਨੇ ਆਪ ਇਹ ਚੋਣ ਜਿਹੜੀ ਹੈ ਅੱਗੇ ਵਧਾਈ ਹੈ। ਇਹਦੇ ਵਿੱਚ ਪ੍ਰਤਾਪ ਬਾਜਵਾ ਦਾ ਕਹਿਣਾ ਹੈ ਕਿ ਅਕਾਲੀ ਦਲ ਦਾ ਥੋੜਾ ਬਹੁਤ ਯੋਗਦਾਨ ਰਿਹਾ, ਪਰ ਵੱਡਾ ਮਾਰਜਨ ਜਿਹੜਾ ਅਕਾਲੀ ਦਲ ਦਾ ਉਹ aam admi party ਵੱਲ ਭੁਗਤਿਆ। ਇਹਦੇ ਵਿੱਚ ਵੀ ਪ੍ਰਤਾਪ ਬਾਜਵਾ ਕਹਿੰਦੇ ਕਿ ਕੋਈ ਦੋ ਰਾਏ ਨਹੀਂ ਹੈਗੀ ਔਰ ਇਹ ਕਾਰਨ ਸੀ ਉਹਨਾਂ ਦੇ ਮੁਤਾਬਕ ਕਿ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਇਹਦੇ ਵਿੱਚ ਇਹਨਾਂ ਨੇ ਇੱਕ ਤਾਂ ਵੱਡੀ ਗੱਲ ਕਹਿ ਤੀ ਕਿ ਮਾਰਚ ਮਹੀਨਾ ਵੀ ਨਹੀਂ ਟੱਪਣਾ ਔਰ ਗੱਠਜੋੜ ਜਿਹੜਾ ਹੋ ਜਾਣਾ। ਹਾਲਾਂਕਿ ਗੱਠਜੋੜ ਦੀਆਂ ਚਰਚਾਵਾਂ ਬੜੀ ਦੇਰ ਤੋਂ ਚੱਲਦੀਆਂ, ਬੜੇ ਚਿਰ ਤੋਂ ਚੱਲਦੀਆਂ ਨੇ। ਗੱਠਜੋੜ ਹੋਣਾ ਨਹੀਂ ਹੋਣਾ ਉਹ ਸਮਾਂ ਦੱਸੇਗਾ, ਪਰ ਸਿਆਸੀ ਤੌਰ ਤੇ ਬਿਆਨਾਂ ਦੇ ਵਿੱਚ ਗੱਠਜੋੜ ਹੋਏ ਹੀ ਰਹਿੰਦੇ ਨੇ। ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੇਖਣ ਦੀ ਗੱਲ ਹੈ। ਕਾਂਗਰਸ ਕਿਵੇਂ ਰੀਕੈਪਚੁਲੇਟ ਕਰੂਗੀ ਆਪਣੇ ਅਤੀਤ ਨੂੰ, ਆਪਣੇ ਇਤਿਹਾਸ ਨੂੰ, ਇਹ ਵੇਖਣ ਦੀ ਗੱਲ ਹੈ, ਕਿਉਂਕਿ ਆਪਣੇ ਗੜ੍ਹਾਂ ਵਿੱਚੋਂ ਕਾਂਗਰਸ ਦੇ ਲੀਡਰ ਜਿਹੜੇ ਨੇ ਉਹ ਹਾਰ ਮੰਨ ਬੈਠੇ ਨੇ। ਜੋ ਵੀ ਹੋਏਗਾ ਵੇਖਣ ਵਾਲੀ ਗੱਲ ਹੈ। 2027 ਨਜ਼ਦੀਕ ਹੈ, ਦੱਸਦੇ ਰਵਾਂਗੇ। ਬਣੇ ਰਹੋ one india punjabi।
86% polling ਹੋਈ ਸੀਗੀ, 86%। ਇਸ ਵਾਰੀ 2024 ਚ ਪੋਲਿੰਗ ਹੋਈ ਹੈ 80%। ਉਦੋਂ 86% ਪੋਲਿੰਗ ਸੀ, ਅਸੀਂ ਵੋਟਾਂ ਲੈ ਕੇ ਗਏ ਸੀ 50,433 ਵੋਟਾਂ ਦੇ ਲਗਭਗ, ਤੇ ਹੁਣ ਅਸੀਂ 80% ਪੋਲਿੰਗ ਤੇ ਕਾਂਗਰਸ ਪਾਰਟੀ ਲੈ ਕੇ ਗਈ ਹੈ 50,000 ਵਿਦ ਪੋਸਟਲ ਬੈਲਟ ਪਾ ਕੇ। 49,397 ਵੈਸੇ ਹੁੰਦੀ ਸੀ, ਪੋਸਟਲ ਬੈਲਟ ਪਾ ਕੇ ਅਸੀਂ ਤਕਰੀਬਨ ਆਪਦਾ ਟਾਰਗੇਟ ਜਿਹੜਾ 2022 ਦਾ ਸੀ ਉਹ ਅਸੀਂ ਅਚੀਵ ਕਰ ਲਿਆ। ਜਿੱਥੇ ਸਾਨੂੰ ਮਾਰ ਪਈ, ਜਿਹੜੇ ਕਰਕੇ ਅਸੀਂ ਹਾਰੇ ਆ, ਸਾਨੂੰ ਇਹ ਉਮੀਦ ਸੀ ਕਿ ਬੀਜੇਪੀ 25,000 ਮਨਪ੍ਰੀਤ ਬਾਦਲ ਜਾਂ 30,000 ਵੋਟ ਸਿਕਿਉਰ ਕਰੇਗਾ, ਲੇਕਿਨ ਬੀਜੇਪੀ ਜਿਹੜੀ ਸੀ ਉਹ 12,174 ਵੋਟਾਂ ਤੇ ਸਿਮਟ ਕੇ ਰਹਿ ਗਈ ਮੁਕੰਮਲ ਤੌਰ ਤੇ, ਜਦਕਿ aam admi party 71,000। ਉਹਦਾ ਕਾਰਨ ਇਹ ਰਿਹਾ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ, ਉਹਦੀ ਕਨਵਰਜਨ ਹੋ ਗਈ aam admi party, ਕਿਉਂਕਿ ਉਹ ਕੈਂਡੀਡੇਟ aam admi party ਚਲਾ ਗਿਆ। ਪਲੱਸ ਜਿਹੜੀ aam admi party ਨੂੰ 38,000 ਵੋਟ ਪਈ ਸੀ ਪਿਛਲੀ ਵਾਰੀ, ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰਜ ਹੋ ਗਈ, ਕਿਉਂਕਿ aam admi party ਤਾਂ ਖੁਦ ਲੜ ਰਹੀ ਸੀ, ਅਕਾਲੀ ਦਲ ਦਾ ਉਮੀਦਵਾਰ ਉਧਰ ਮਰਜ ਹੋ ਗਿਆ। ਔਰ ਅਕਾਲੀ ਦਲ ਨੇ ਨਾ ਤਾਂ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਪਦੇ ਹਥਿਆਰ ਸਿੱਟ ਤੇ, ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਰਹੀ, ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ। ਐਵੇਂ ਗਿੱਦੜਬਾਹਾ ਚ ਕਾਂਗਰਸ ਵਰਸਸ ਹਮੇਸ਼ਾ ਅਕਾਲੀ ਦਲ ਰਿਹਾ। ਅਕਾਲੀ ਦਲ ਦਾ ਚੋਣ ਨਾ ਲੜਨਾ, ਕਿਉਂਕਿ ਅਗਰ ਸੁਖਬੀਰ ਬਾਦਲ ਜਾਂ ਉਹਦਾ ਵਿਅਕਤੀ ਕੋਈ ਚੁਣਾਵ ਲੜਦਾ ਤਾਂ ਉਹ 15,000 ਵੋਟ ਕਿਤੇ ਨਾ ਕਿਤੇ 20,000 25,000 ਵੋਟ ਸਿਕਿਉਰ ਕਰਦਾ, ਜੇ ਜਾਂ ਉਹ ਮਨਪ੍ਰੀਤ ਆਪਦਾ ਟਾਰਗੇਟ ਅਚੀਵ ਕਰਦਾ। ਸੋ ਤੁਸੀਂ ਦੇਖੋ ਨਾ, ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਦੋਂ ਹੰਸਰਾਜ ਹੰਸ ਆਏ, ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਵੋਟ ਸਿਕਿਉਰ ਕਰ ਸਕੇ ਬੀਜੇਪੀ। ਸੋ ਅਸੀਂ ਆਪਦਾ ਟਾਰਗੇਟ ਵੋਟਡ ਜਿਹੜਾ ਹੈ 80%, ਹਾਲਾਂਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ। ਸੋ ਇਹ ਜਿਹੜੇ ਆ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ, ਕਿਉਂਕਿ ਜਿਹੜਾ ਥਰਡ ਕੈਂਡੀਡੇਟ the division of votes ਹੈ, ਉਹ ਜਿਹੜੀਆਂ ਨਹੀਂ ਹੋ ਸਕੀਆਂ। ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਹੈ ਦੋ ਚੋਣਾਂ, ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜਬਾਹਾ ਦੀਆਂ, ਉਹ ਚੋਣਾਂ ਅਸੀਂ ਹਾਰ ਗਏ। ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ, ਉਹ ਕਿਤੇ ਨਾ ਕਿਤੇ ਬਾਅਦ ਚ ਵੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਹਨੂੰ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ ਚੋਂ। ਪਤਾ ਨਹੀਂ ਕੀ ਗੱਲ ਸੀ ਅੰਦਰਲੀ ਜਾਂ ਕੀ ਨਹੀਂ ਸੀ। ਇਸ ਕਰਕੇ ਜਿਹੜੀ ਅਸੀਂ ਇਹ ਚੋਣ ਹੈ ਅਸੀਂ ਹਾਰੇ ਹਾਂ ਔਰ ਸਾਨੂੰ ਇਹ ਮੈਂਡੇਟ ਜਿਹੜਾ ਹੈ ਸਵੀਕਾਰ ਹੈ। ਗਿੱਦੜਬਾਹਾ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ। 13 ਵਿੱਚੋਂ 7 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ। ਇਹ ਦਰਸਾਉਂਦਾ ਹੈ ਕਿ ਕਾਂਗਰਸ ਪਾਰਟੀ ਬੈਸਟ ਚੁਆਇਸ ਔਰ ਫਸਟ ਚੁਆਇਸ ਜਿਹੜੀ ਪੰਜਾਬ ਦੇ ਵਿੱਚ ਅੱਜ ਹੈਗੀ ਆ। ਬਾਈ ਇਲੈਕਸ਼ਨ ਆਮ ਤੌਰ ਤੇ, ਅਮੂਮਨ ਤੌਰ ਤੇ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਦਲ ਬਲ, ਧਨ ਦੌਲਤ ਦੇ ਨਾਲ ਔਰ ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀਆਂ। ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 2.5 ਸਾਲ ਸਰਕਾਰ ਦੇ ਪਏ ਹੈ ਔਰ 2.5 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਹੈ। ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਝੁਕਾਵ ਜਿਹੜਾ ਉਹ ਰਹਿੰਦਾ ਹੈ। ਲੇਕਿਨ ਇਸ ਦੇ ਬਾਵਜੂਦ ਅਸੀਂ ਇੱਕ ਸੀਟ ਪਾਰਟੀ ਸਿਕਿਉਰ ਕਰ ਪਾਈ, ਕਾਲਾ ਢਿੱਲੋਂ ਜੀ ਦੀ, ਇੱਕ ਆਮ ਵਿਅਕਤੀ ਦੀ। ਉਹ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੋਈ ਹੈ ਕਿ ਅਸੀਂ ਉਹ ਸੀਟ ਜਿੱਤੇ ਹਾਂ। ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਈ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20,000 ਵੋਟ ਪਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੁਣਾਵ ਹੋਇਆ, ਅਗਰ ਗਿੱਦੜਬਾਹਾ ਦੀ ਗੱਲ ਕਰੀਏ, ਤੇ ਅੱਜ ਅਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਹੈ ਉਹ ਸਿਕਿਉਰ ਕਰ ਲਈ। 50,000 ਤੇ ਸਾਡਾ ਜਿਹੜਾ ਟੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ। ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇਨਕੰਬੈਂਸੀ ਹੋ ਜਾਂਦੀ ਹੈ, ਲੋਕਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ। ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ, 2.5 ਸਾਲ ਸਾਨੂੰ ਤੁਸੀਂ ਦਿਓ ਤੇ ਸਾਨੂੰ ਇੱਕ ਚਾਂਸ ਦੇ ਕੇ ਦੇਖੋ। ਇਹ ਸਾਰੇ ਜਿਹੜੇ ਫੈਕਟਰ ਸੀਗੇ ਇਹ ਕਾਊਂਟ ਕੀਤੇ ਔਰ ਅਸੀਂ ਜਿਹੜਾ ਚੁਣਾਵ ਹੈ ਉਹ ਹਾਰ ਗਏ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਗਿੱਦੜਬਾਹਾ ਦੇ ਲੋਕਾਂ ਦਾ, ਉਹਨਾਂ ਲੋਕਾਂ ਦਾ, ਜੁਝਾਰੂ ਲੋਕਾਂ ਦਾ ਜਿਨ੍ਹਾਂ ਨੇ ਰਾਜੇ ਵੜਿੰਗ ਨੂੰ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਦਾ।